ਸਰ, ਕੀ ਨਾਮ ਆਪਣਾ?
ਮੇਰਾ ਨਾਮ ਮੰਗਲ ਰਾਜ ਜੀ।
ਸਰ, ਕਿਹੜੀ ਸਵੀਟ ਸ਼ਾਪ ਆਪਣੀ?
ਇਹ ਭਾਰਗੋ ਕੈਂਪ ਏਰੀਆ ਸਵੀਟਸ ਐਂਡ ਬੇਕਰੀ ਹੈ ਜੀ। ਤੇ ਅੱਜ ਨਾ ਇੱਥੇ ਦੋ ਚੋਰ, ਦੋ ਮੁੰਡੇ ਸਾਡੀ ਦੁਕਾਨ ਦੇ ਅੰਦਰ ਆਏ ਨੇ ਤੇ ਉਹ ਮੇਰਾ ਬੇਟਾ ਸੀ ਬੈਠਾ ਇੱਥੇ ਦੁਕਾਨ ਦੇ ਉੱਤੇ, ਮੈਂ ਤੇ ਬਾਹਰ ਗਿਆ ਸੀ ਕਿਤੇ। ਮੈਂ ਆ ਕੇ ਦੇਖਿਆ ਤੇ ਇੱਥੇ ਨਾ ਘਿਓ ਥੋੜ੍ਹਾ ਘੱਟ ਲੱਗਾ ਮੈਨੂੰ। ਫਿਰ ਮੈਂ ਵੀਡੀਓ ਕੱਢ ਕੇ ਦੇਖੀ, ਵੀਡੀਓ ਦੇ ਵਿੱਚ ਦੋ ਮੁੰਡੇ ਆਏ ਨੇ, ਇਹ ਘਿਓ ਤੇ ਚੋਕਲੇਟ, ਘਿਓ ਤੇ ਚੋਕਲੇਟ ਚੋਰੀ ਕਰਕੇ ਲੈ ਗਏ ਇੱਥੇ। ਫਿਰ ਦੇਖਣ ਡਿਆ ਇਹਨਾਂ ਨੂੰ, ਹੋਰ ਵੀ ਬੇਕਰੀ ਤੋਂ ਫੋਨ ਆਇਆ, ਇਹ ਮੁੰਡੇ ਬਹੁਤ ਚੋਰੀਆਂ ਕਰਦੇ ਹੈਗੇ।
ਕਿੰਨਾ ਕੁ ਘਿਓ ਲੈ ਕੇ ਗਏ ਆ?
ਫਿਲਹਾਲ ਦੀ ਘੜੀ ਤਾਂ ਹੁਣ ਤੇ ਕੈਮਰੇ ਵਿੱਚ ਦੋ ਆਏ ਆ, ਉਸ ਤੋਂ ਪਹਿਲਾਂ ਕਿੰਨੀ ਕੁ ਦੇਰ ਕਰਦੇ ਆਏ ਨੇ, ਕਿੰਨਾ ਲੈ ਕੇ ਤੁਹਾਨੂੰ ਨਹੀਂ ਜਾਣ।
ਪਹਿਲੇ ਵੀ ਆ ਰਹੇ ਸੀਗੇ ਇੱਥੇ ਬੇਕਰੀ ਦੇ ਉੱਪਰ?
ਆਂਦੇ ਹੋਣਗੇ ਜੀ, ਜਿੱਦਾਂ ਜਿੱਦਾਂ ਬੇਵਕੂਫ ਹੋ ਕੇ ਕਰਦੇ ਪਏ ਚੋਰੀ, ਇਹ ਪਹਿਲੇ ਵੀ ਆਉਂਦੇ ਹੋਣਗੇ।
ਪੁਲਿਸ ਕੰਪਲੇਂਟ ਕੀਤੀ ਹੈ ਤੁਸੀਂ?
ਪੁਲਿਸ ਕੰਪਲੀਟ ਕਰਤੀ।
ਪੁਲਿਸ ਵਾਲੇ ਆਏ ਸੀਗੇ ਇੱਥੇ?
ਪੁਲਿਸ ਵਾਲੇ ਤੇ ਫਿਲਹਾਲ ਤੇ ਨਹੀਂ ਆਏ ਹੈਗੇ, ਅਸੀਂ ਥਾਣੇ ਗਏ ਸੀ।
ਅੱਛਾ।
ਹਾਂਜੀ।
ਆਇਆ ਕੀ ਆਸ਼ਵਾਸਨ ਕੀ ਦਵਾਇਆ ਉਹਨਾਂ ਨੇ ਤੁਹਾਨੂੰ?
ਉਹ ਕਹਿੰਦੇ ਜੀ ਅਸੀਂ ਚੋਰ ਨੂੰ ਫੜ ਲਾਂਗੇ।
ਤਾਂ ਸਮਾਨ ਹੋਰ ਕੀ ਕੀ ਲੈ ਕੇ ਗਏ ਆ, ਕੁਝ ਪਤਾ?
ਨਹੀਂ, ਵੀਡੀਓ ਦੇ ਵਿੱਚ ਤੇ ਫਿਲਹਾਲ ਇਹ ਹੈ ਘਿਓ ਆਇਆ, ਚੋਕਲੇਟ ਆਈਆਂ। ਉਸ ਤੋਂ ਪਹਿਲਾਂ ਜਿਹੜੇ ਚੋਕਲੇਟ ਤੇ ਛੋਟੀ ਚੀਜ਼ ਹੈ ਜੀ, ਉਹ ਆਨੇ ਕੈਮਰੇ ਦੇ ਵਿੱਚ ਕਲੀਅਰ ਨਹੀਂ ਆਉਂਦੀ ਹੈਗੀ।
ਚੋਕਲੇਟਾਂ ਕਿੰਨੀਆਂ ਕੁ ਪਤਾ ਕੁਛ? ਅੱਛਾ ਜੀ।
ਹਾਂਜੀ।
ਤੇ ਤੁਹਾਨੂੰ ਲੱਗਦਾ ਕਿ ਇਹਨਾਂ ਦੇ ਹੌਸਲੇ ਕਾਫੀ ਬੁਲੰਦ ਹੋਏ ਹੋਏ ਆ?
ਹਾਂਜੀ, ਹੌਸਲੇ ਤਾਂ ਬਹੁਤ ਬੁਲੰਦ ਹੈ, ਤਦੇ ਇਹ ਕੰਮ ਕਰਦੇ ਜੀ, ਹੌਸਲੇ ਤੋਂ ਬਗੈਰ ਕੰਮ ਨਹੀਂ ਹੋ ਸਕਦਾ।